ਲਓ ਬਈ ਮਿੱਤਰੋ, ਯੂਰੀਆ ਦੀ ਟਰਾਲੀ ਤਿਆਰ ਹੈ ਤੇ ਪਰ ਲਾਹੁਣ ਨੂੰ ਕੋਈ ਤਿਆਰ ਨਹੀਂ। ਯੂਰੀਆ ਦੀ ਟਰਾਲੀ ਤਿਆਰ, ਮੁੰਡੇ ਕਹਿੰਦੇ ਨਹੀਂ ਬਈ, ਟਰੈਕਟਰ ਦਿੱਤਾ ਢਾਕ। ਮੁੰਡੇ ਕਹਿੰਦੇ ਨਹੀਂ, ਸਾਥੋਂ ਨਹੀਂ ਲਹਿੰਦੀ ਤੇ ਅੰਦਰ ਅੰਦਰ ਲਾ ਦਿਓ ਟਰਾਲੀ। ਮੈਂ ਕਿਹਾ ਯਾਰ, ਆਹ ਮੁੰਡਾ ਕਹਿੰਦਾ ਬਈ ਮੈਥੋਂ ਨਹੀਂ ਲਹਿੰਦੀ ਫਿਰ। <laughs> ਬਲੌਗ 'ਚ ਲਿਆਉਂਦੇ ਤੁਹਾਨੂੰ ਥੋੜ੍ਹੇ ਜਿਹੇ। ਹਾਂ ਜੀ ਮਿੱਤਰੋ, ਹੁਣ ਕੌਣ ਲਾਊ ਤੁਸੀਂ? ਹਾਂ ਹਾਂ ਪੁੱਤ, ਤੂੰ ਲਾਏਂਗਾ, ਤੂੰ ਲਾਏਂਗਾ? ਆ ਜਾ ਫਿਰ, ਤਾਂਹ ਚੜ੍ਹ ਓਏ ਬੁੱਗ। ਠੀਕ ਆ ਮਿੱਤਰੋ, ਫਿਰ ਅਸੀਂ, ਆਓ ਤਾਂਹ ਚੜ੍ਹ ਬੁੱਗ। ਠੀਕ ਆ ਮਿੱਤਰੋ, ਫਿਰ ਅਸੀਂ ਲਾਹੁਣੇ ਆ ਟਰਾਲੀ। ਸਾਨੂੰ ਲਾਹੁਣੀ ਪਊਗੀ ਆਖਰ ਨੂੰ, ਤੁਹਾਨੂੰ ਬਣਾ ਕੇ ਵਿਖਾਉਣੇ ਆ ਵੀਡੀਓ ਬਣਾ ਕੇ ਆਖਰ ਨੂੰ। ਆਖਿਰ ਤੱਕ ਸਾਡੇ ਸਿਰ ਤੇ ਗੱਟਾ ਨਾ ਆਇਆ, ਓਨਾ ਚਿਰ ਅਸੀਂ ਗੱਲ ਨਹੀਂ ਬਣਨੀ। ਹਾਂ ਬੁੱਗੇ, ਉਹ ਟਰੈਕਟਰ ਤੇ ਕਿੱਧਰ ਜਾਤਾ ਹੈ? ਟਰੈਕਟਰ ਤੇ ਨਹੀਂ ਚੜ੍ਹਨਾ ਪੁੱਤ, ਥੱਲੇ ਆ। ਤੇ ਗੋਲੀ ਅਫੀਮ ਦੀ ਖਾਵਾਂਗੇ ਤੇ ਫੇਰ ਹੀ ਟਰਾਲੀ ਲਹੇਗੀ ਪੁੱਤ। ਆ ਜਾ, ਖਾਣੀ ਹੈ ਤੇ ਆ ਜਾ ਪੁੱਤ, ਆ ਜਾ ਬੁੱਗੇ, ਖਾ ਲੈ। ਆ ਜਾ, ਅਫੀਮ ਦੀ ਗੋਲੀ ਖਾ ਲੈ ਤੇ ਫੇਰ ਹੀ ਟਰਾਲੀ ਲਾਵਾਂਗੇ ਬੁੱਗੇ। ਅੱਜ खाते हैं ਅਫੀਮ ਤੇ करते हैं, फिर लाते हैं। ਉਹ ਜਨਰੇਟਰ ਕਿੱਧਰ ਤੁਰੀ ਫਿਰਦਾ ਤੂੰ ਮਿੱਤਰਾ? ਹੈਂ ਬਾਈ? ਵੇਖੋ ਬੱਚਾ, ਵੇਖੋ ਬੱਚਾ, ਗੱਟਾ ਚੱਕ ਰਹੇ ਆ ਸੰਤ। ਸੰਤਾਂ ਨੂੰ ਕੰਮ ਤੇ ਲਾ ਲਿਆ ਬੱਚਾ ਇਹਨਾਂ ਨੇ, ਸੰਤਾਂ ਨੂੰ ਕੰਮ ਤੇ ਲਾ ਲਿਆ ਏ। ਬੱਚਾ, ਗੱਟਾ ਸੰਤਾਂ ਨੂੰ ਲਾ ਲਿਆ ਏ ਕੰਮ ਤੇ ਬੱਚਾ ਇਹਨਾਂ ਨੇ। ਉਹ ਚਾਚੂ ਦੇ ਪਿੱਛੇ ਕਿਉਂ ਪਿਆ ਹੈ ਬੱਚਾ? ਤੂੰ ਪਿੱਛੇ ਹੋ ਜਾ ਗੱਟਾ। ਅੱਛਾ ਤੂੰ।
ਤੇਰਾ ਫੋਨ ਤਾਂ ਹੁਣੀ ਕਢਾ ਦਾਂਗੇ, ਹੁਣੀ ਕਢਾ ਦੂੰ ਤੇਰਾ ਫੋਨ।
ਬੱਚਾ ਕੈਸੇ ਹੈ? ਬਾਏ ਬਾਏ, ਇੱਧਰ ਲਿਆ ਬੱਚਾ, ਆ ਜਾ ਭੱਜ ਕੇ, ਭੱਜ ਕੇ। ਹੌਲੀ।
ਠੀਕ, ਠੀਕ।
ਤੂੰ ਹੌਲੀ ਆ ਬੱਚਾ, ਮੋਬਾਈਲ ਲੈ ਕੇ।
ਠੀਕ। ਅੱਛਾ।
ਚਲੋ ਭਾਈ ਤਾਂ ਭੈਣ ਮੋਬਾਈਲ ਲੈ ਕੇ ਨਾ ਭੱਜਿਆ ਕਰ ਤੂੰ। ਹੌਲੀ ਹੌਲੀ ਆ ਬੱਚਾ। ਕੀ ਟੱਟੂ ਵੀਡੀਓ ਬਣਾਉਣਾ ਸੀ ਯਾਰ ਤੂੰ ਥੱਲੇ ਵੇ।
ਤਿੰਨ ਜਾਣੇ ਚਾਹੀਦੇ ਆ।
ਤਿੰਨ ਜਾਣੇ ਚਾਹੀਦੇ। ਅੱਧੀ ਟਰਾਲੀ ਲਾਈਂਗ ਬੱਚਾ। ਇਹ ਕਿਹਨੇ ਲਾਈ ਹੈ? ਨੰਤੂ ਨੇ ਬੱਚਾ। ਯੈਸ ਬੱਚਾ। ਅੱਧੀ ਟਰਾਲੀ ਲਾਈਂਗ is the ਅੱਧੀ ਕਰਾਈਂਗ। ਲਈ ਬੱਚਾ, ਰੇਹ ਸਾਰੀ ਲਾਤੀ ਬੱਚਾ। ਓਕੇ ਬੱਚਾ।